ਬਹਿ ਕੇ ਸਾਰੇ ਦੇ ਆਉਗੇ ਕਿ ਲੈਸ ਹੋਣ ਬੇਨਤੀ ਕੀਤੀ। ਹਾਂ।
ਖੜ ਜਾਓ, ਲੈਟਰ ਦਿਖਾਓ।
ਆਹ ਚੁੱਕੋ ਜੀ।
ਅੱਗੇ ਆ ਜਾ ਲਾਡੀ।
ਸਰਕਾਰ ਨੂੰ ਵੀ ਜਿਵੇਂ CBSE ਜਿਹੜੇ ਸਕੂਲ ਨੇ ਸਾਰਿਆਂ ਦੀ ਇੱਕੋ, ਆਪਾਂ ਨੂੰ ਪਤਾ ਵੀ CBSE, ਉਹਨਾਂ ਦੀ ਇੱਕੋ ਹੀ ਯੂਨੀਫਾਰਮ ਹੋਣੀ ਚਾਹੀਦੀ ਆ ਤਾਂ ਕਿ ਮਾਂ-ਬਾਪਾਂ ਦੀ ਲੁੱਟ ਖਸੁੱਟ ਨਾ ਹੋਵੇ ਤੇ ਇੱਕੋ ਕਿਤਾਬਾਂ ਹੋਣੀ ਚਾਹੀਦੀਆਂ ਨੇ। ਕਿਉਂ ਜਦੋਂ ਇੱਕੋ ਸਕੂਲ ਨੇ ਸਾਰਿਆਂ ਦੀ, ਜਿਹੜੇ ਸਕੂਲਾਂ ਦੀ ਜਿੱਥੋਂ ਵੀ ਮਰਜ਼ੀ ਉਹ ਜਿਹੜੀ ਮਰਜ਼ੀ ਦੁਕਾਨ ਤੋਂ ਜਾ ਕੇ ਯੂਨੀਫਾਰਮ ਲੈ ਸਕਦੇ ਨੇ, ਕਿਤਾਬਾਂ ਲੈ ਸਕਦੇ ਨੇ। ਹੁਣ ਜਦੋਂ ਸਾਰੇ ਸਕੂਲ ਹਰ ਸਾਲ ਕਿਤਾਬਾਂ ਬਦਲ ਦਿੰਦੇ ਨੇ, ਥੋੜ੍ਹੇ ਟਾਈਮ ਬਾਅਦ ਕੋਈ ਵਰਦੀ ਬਦਲ ਦਿੰਦੇ ਨੇ, ਤਾਂ ਕਿ ਵੀ ਜਿਹੜੀ ਉਹੀ ਫਲਾਣੀ ਦੁਕਾਨ ਤੇ ਜਾਓ ਜੀ, ਉੱਥੇ ਪਰਚੀ ਲੈ ਜਾਓ, ਉੱਥੋਂ ਜਾ ਕੇ ਕਿਤਾਬਾਂ ਲਓ, ਉੱਥੋਂ ਜਾ ਕੇ ਯੂਨੀਫਾਰਮ ਲਓ। ਇਹਦੇ ਨਾਲ ਮਾਂ-ਬਾਪਾਂ ਦੀ ਲੁੱਟ ਖਸੁੱਟ ਜ਼ਿਆਦਾ ਹੁੰਦੀ ਆ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਇਹ ਚੀਜ਼ਾਂ ਤੇ ਵੀ ਆਪਾਂ ਗੌਰ ਦਈਏ, ਜਿਹੜੇ ਉਰੇ ਮਾਂ-ਬਾਪਾਂ ਦੀ ਜਿਹੜੀ ਹੈ ਉਰੇ ਲੁੱਟ ਖਸੁੱਟ ਹੋ ਰਹੀ ਹੈ। ਤੇ ਅੱਜ ਤੁਹਾਨੂੰ ਪਤਾ ਹੀ ਹੈ ਮਹਿੰਗਾਈ ਕਿੰਨੀ ਹੋਈ ਪਈ ਆ, ਮਾਂ-ਬਾਪ ਮਜਬੂਰ ਨੇ, ਵਧੀਆ ਸਕੂਲਾਂ 'ਚ ਐਜੂਕੇਸ਼ਨ ਦੇਣੀ ਹੈ, ਪਰ ਇਹ ਚੀਜ਼ਾਂ ਲਈ ਵੀ ਮਜਬੂਰ ਨੇ ਸਕੂਲ। ਜਿਹੜੇ ਸਕੂਲ ਮਾਫੀਆ ਉਹਨਾਂ ਦੀ ਬਹੁਤ ਲੁੱਟ ਖਸੁੱਟ ਕਰ ਰਿਹਾ ਪ੍ਰਾਈਵੇਟ ਦੁਕਾਨਾਂ ਦੇ ਨਾਂ ਤੇ।
ਹਾਂ, ਬਸ ਕਢਾ ਲੈਣਾ ਮੈਂ, ਲਾਡੀ ਨੂੰ ਭੇਜ
PDF ਬਣ ਨਹੀਂ ਰਹੀ ਹੈਗੀ, ਜਿਵੇਂ ਉਹ ਭੇਜਿਆ।
ਉਵੇਂ ਪੇਜਾਂ ਦਾ ਕਢਾ ਲੈਣਾ ਬਸ, ਕੋਈ ਗੱਲ ਨਹੀਂ। ਬਸ ਉਹ ਅਸੀਂ ਵਰਦੀਆਂ ਤੇ ਉਹਦੇ ਨਾਲ ਬਾਅਦ ਚ ਕਰਾਂਗੇ, ਪਹਿਲਾਂ ਇਹਨੂੰ ਲਾਗੂ ਕਰਾਂਗੇ।
ਲਾਡੀ, ਪਾਣੀ ਪਿਆ।
ਮੰਗਾ ਲੈਂਦੇ ਬਾਈ ਕੁਝ ਖਾਣਾ। ਰੋਜ਼ਾਂ ਕਦੋਂ ਆਪਣੇ 29 ਨੇ ਕਿ 30 ਨੇ ਐਤਕੀ?
31, 31।
ਸਰਕਾਰੀ ਹੋਈ ਹੈ ਵੀ 29 ਨੂੰ ਕਰ ਦੇਣਗੇ ਕਿਉਂਕਿ
ਮੈਂ ਭੇਜ ਦੇਣਾ PDF ਤੁਹਾਨੂੰ।
ਉਹ 30 ਨੂੰ, 29, 31
PDF ਭੇਜੀ।
ਐਜੂਕੇਸ਼ਨ ਸੀ 8ਵੀਂ ਤੱਕ, ਉਹ ਪੂਰੇ ਪੰਜਾਬ 'ਚ ਮਿਲ ਰਿਹਾ ਸੀ, ਇਕੱਲਾ ਪੰਜਾਬ ਨੂੰ ਛੱਡ ਕੇ ਪੂਰੇ ਇੰਡੀਆ 'ਚ ਲਾਗੂ ਸੀ। ਪਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 19 ਫਰਵਰੀ ਨੂੰ ਆਰਡਰ ਕੀਤੇ, ਪੰਜਾਬ ਸਰਕਾਰ ਨੂੰ ਕਿਹਾ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ 2009 ਆ ਵੀ ਪੰਜਾਬ 'ਚ ਵੀ ਲਾਗੂ ਕੀਤਾ ਜਾਵੇ, ਤੇ ਮਾਨਯੋਗ ਪੰਜਾਬ ਸਰਕਾਰ ਨੇ ਵੀ ਉਹ ਲਾਗੂ ਕਰਤਾ। ਪਰ ਜਿਹੜਾ ਥੱਲੇ ਇੱਕ ਸਕੂਲ ਮਾਫੀਆ, ਪ੍ਰਾਈਵੇਟ ਸਕੂਲ ਨੇ, ਉਹ ਜਿਹੜੇ ਬੱਚਿਆਂ ਦੇ ਮਾਂ-ਬਾਪ ਨੇ, ਗਰੀਬ ਬੱਚਿਆਂ ਦੇ ਮਾਂ-ਬਾਪ ਨੇ, ਉਹਨਾਂ ਨੂੰ ਸਹੀ ਗਾਈਡ ਨਹੀਂ ਕਰ ਰਹੇ। ਕੋਈ ਕਹਿੰਦਾ ਤੁਸੀਂ DO ਤੋਂ ਲਿਖਵਾ ਕੇ ਲਿਆਓ, ਕੋਈ ਕਹਿੰਦਾ ਜੀ ਤੁਸੀਂ ਆਹ ਕਾਗਜ਼ ਲਿਆਓ, ਕੋਈ ਕਹਿੰਦਾ ਸਾਡੇ ਕੋਲੇ ਲਾਗੂ ਨਹੀਂ, ਅਸੀਂ ਪਹਿਲਾਂ ਹੀ ਸਕੀਮਾਂ ਚਲਾ ਰਹੇ ਹਾਂ, ਕੋਈ ਕਹਿੰਦਾ ਜੀ ਤੁਸੀਂ 2 ਕਿਲੋਮੀਟਰ ਦੇ ਅੰਡਰ ਹੋਣਾ ਚਾਹੀਦਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਤੁਸੀਂ ਇਹ ਲਾਗੂ ਕੀਤਾ, ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ 2009, ਵੀ ਇਹ ਲਾਗੂ ਵੀ ਤਾਂ ਹੋਊਗਾ ਜੇ ਸਰਕਾਰ ਇਹ ਤੇ ਪੂਰੀ ਗੌਰ ਦੇਊਗਾ, ਪੂਰੀ ਧਿਆਨ ਦੇਊਗੀ, ਕਿਉਂ ਜਿਹੜੇ ਸਕੂਲ ਹੈ ਉਹ ਆਪਣੀ ਮਨਮਾਨੀਆਂ ਕਰ ਰਹੇ ਨੇ ਤੇ ਜਿਹੜੇ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ ਉਹ ਮਿਲ ਨਹੀਂ ਰਹੀ। ਤੇ ਜਿਹੜੇ ਸਕੂਲ ਇਹਦੇ ਵਿੱਚ ਮਨਮਾਨੀਆਂ ਕਰ ਰਹੇ ਨੇ, ਆਪਣੀ ਧੱਕੇਸ਼ਾਹੀ ਕਰ ਰਹੇ ਨੇ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਉਹਨਾਂ ਦੀ NOC ਹੈ ਤੇ ਉਹਨਾਂ ਦਾ ਲਾਇਸੈਂਸ ਉਹ ਰੱਦ ਕੀਤਾ ਜਾਵੇ। ਕਿਉਂ ਜਦੋਂ ਇਹ NOC ਲੈਂਦੇ ਨੇ ਪ੍ਰਾਈਵੇਟ ਸਕੂਲ, ਉੱਥੇ 19 ਨੰਬਰ ਤੇ ਇੱਕ ਕਲੋਜ਼ ਹੈ ਇਹਨਾਂ ਦੇ, ਇਹ ਲਿਖ ਕੇ ਦਿੰਦੇ ਨੇ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ 2009 ਹੈ ਵੀ ਅਸੀਂ ਲਾਗੂ ਕਰਾਂਗੇ, ਪਰ ਇਹ ਕਰ ਨਹੀਂ ਰਹੇ। ਇਸ ਕਰਕੇ ਅਸੀਂ ਸਰਕਾਰ ਵੱਲੋਂ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਕੂਲ 25% ਬੱਚਿਆਂ ਨੂੰ ਜਿਹੜੀ ਫ੍ਰੀ ਐਜੂਕੇਸ਼ਨ ਨਹੀਂ ਦੇ ਰਹੇ, ਉਹਨਾਂ ਦੀ ਜਿਹੜੀ ਮਾਨਤਾ ਰੱਦ ਕੀਤੀ ਜਾਵੇ, ਐਨਓਸੀ ਰੱਦ ਕੀਤੀ ਜਾਵੇ। ਤੇ ਅਸੀਂ ਹੋਰ ਇਹਦੇ ਵਿੱਚ ਪੂਰੇ ਪੰਜਾਬ ਦੀ ਸਮੂਹ ਐਸਸੀ, ਬੀਸੀ ਤੇ ਜਨਰਲ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਿਹੜੇ ਇਹਦੇ ਵਿੱਚ ਬੱਚੇ 25% ਪੜ੍ਹਨਗੇ, ਉਹ ਐ ਨਹੀਂ ਹੈਗੇ ਵੀ ਐਸਸੀ ਨੇ, ਬੀਸੀ ਨੇ, ਉਹ ਜਨਰਲ ਵੀ ਨੇ। ਜਿਹੜੇ ਜਨਰਲ ਭਾਈਚਾਰੇ ਦੀ ਵੀ ਜਥੇਬੰਦੀਆਂ ਨੇ ਜਾਂ ਕੋਈ ਸਾਡੇ ਹਮ ਖਿਆਲ ਜਥੇਬੰਦੀਆਂ ਨੇ, ਉਹ ਸਾਰੀਆਂ ਮੈਦਾਨ 'ਚ ਆਉਣ ਤੇ ਆਪਾਂ ਵੱਧ ਤੋਂ ਵੱਧ ਸਾਰੇ ਸਕੂਲਾਂ ਦੇ ਵਿੱਚ ਜਾ ਜਾ ਕੇ ਜਿਹੜੇ ਗਰੀਬ ਬੱਚੇ ਨੇ, ਉਹਨਾਂ ਨੂੰ ਜਿਹੜਾ ਆਪਾਂ ਐਜੂਕੇਸ਼ਨ ਦਵਾ ਸਕੀਏ, ਕਿਉਂ ਵਿੱਦਿਆ ਹੀ ਸਭ ਤੋਂ ਵੱਡਾ ਦਾਨ ਹੈ। ਜੇ ਬੱਚਿਆਂ ਨੂੰ ਐਜੂਕੇਸ਼ਨ ਮਿਲ ਗਈ ਤਾਂ ਉਹਨਾਂ ਦਾ ਅੱਛਾ ਭਵਿੱਖ ਬਣ ਸਕਦਾ। ਸਾਰੀ ਜਥੇਬੰਦੀਆਂ ਨੂੰ ਤੇ ਸਾਰੇ ਸਮਾਜ ਦੇ ਆਗੂ ਨੂੰ ਬੇਨਤੀ ਹੈ ਵੀ ਇਹ ਚੀਜ਼ ਆਪਾਂ ਰਲ ਕੇ ਕਰਾਈਏ।
ਅਗਲਾ ਸੰਘਰਸ਼ ਕੀ ਹੋਏਗਾ ਜੇ ਮਤਲਬ ਕਿ ਪ੍ਰਾਈਵੇਟ ਸਕੂਲਾਂ ਨੇ ਮਤਲਬ ਕਿ 25% ਜਿਹੜਾ ਗਰੀਬ ਬੱਚਿਆਂ ਨੂੰ ਨਾ ਦਿੱਤਾ, ਫੀਸਾਂ ਮਾਫ ਨਾ ਕੀਤੀਆਂ, ਤਾਂ ਉਹ ਕੀ ਸੰਘਰਸ਼ ਹੋਵੇਗਾ?
ਪਹਿਲਾਂ ਵੀ ਅਸੀਂ ਹਾਈ ਕੋਰਟ ਦੇ ਥਰੂ ਜਿਹੜਾ ਜੀ ਇਹ ਲਾਗੂ ਕਰਾਇਆ ਪੰਜਾਬ ਦੇ, ਹੁਣ ਅਸੀਂ ਸਰਕਾਰ ਨੂੰ ਵੀ ਬੇਨਤੀ ਕਰ ਰਹੇ ਹਾਂ, ਅਗਰ ਇਹ ਚੀਜ਼ ਜਲਦ ਤੋਂ ਜਲਦ ਲਾਗੂ ਨਾ ਕੀਤੀ, ਸਕੂਲਾਂ ਨੇ ਆਪਣੀ ਮਨਮਾਨੀਆਂ ਕੀਤੀਆਂ ਅਤੇ ਸਰਕਾਰ ਨੇ ਸਾਡੀ ਨਾ ਸੁਣੀ, ਤਾਂ ਇਹਦੇ ਵਿੱਚ ਅਸੀਂ ਸਾਰੀ ਜਥੇਬੰਦੀਆਂ ਨੂੰ ਲੈ ਕੇ ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ। ਪੂਰੇ ਪੰਜਾਬ 'ਚ ਮੰਗ ਪੱਤਰ ਦੇ ਰਹੇ ਨੇ ਸਾਡੀ ਜਥੇਬੰਦੀਆਂ, ਤੇ ਅਸੀਂ ਸਾਰੇ ਜਿੰਨੇ ਜਨਰਲ ਜਥੇਬੰਦੀਆਂ ਨੇ, ਬੀਸੀ ਜਥੇਬੰਦੀਆਂ ਨੇ, ਐਸਸੀ ਜਥੇਬੰਦੀਆਂ ਨੂੰ ਇਕੱਠੇ ਕਰਕੇ ਇੱਕ ਵੱਡਾ ਸੰਘਰਸ਼ ਵਿੱਢਾਂਗੇ। ਤੇ ਅਸੀਂ ਤਾਂ ਹੀ ਸਰਕਾਰਾਂ ਲਈ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਕੂਲ ਮਨਮਾਨੀਆਂ ਕਰ ਰਹੇ ਨੇ, ਉਹਨਾਂ ਦੀ ਜਿਹੜੀ ਮਾਨਤਾ ਉਹ ਰੱਦ ਕੀਤੀ ਜਾਵੇ।
ਇੱਕ ਇਹ ਵੀ ਦੇਖਿਆ ਗਿਆ, ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਇੱਕ ਕਿਤਾਬਾਂ ਜਿਹੜੀਆਂ ਉਹ ਆਪ ਲਗਾਈਆਂ ਜਾ ਰਹੀਆਂ ਨੇ, ਜੋ ਕਿ ਸਰਕਾਰ ਦੇ ਹੁਕਮਾਂ ਦੀ ਜਿਹੜੀ ਧੱਜੀਆਂ ਨੂੰ ਉਡਾ ਰਹੇ ਨੇ।
ਇਹ ਤਾਂ ਹੀ ਹੋ ਰਿਹਾ ਜੀ, ਸਰਕਾਰ ਗਰਾਊਂਡ ਲੈਵਲ ਤੇ ਉਹ ਕੰਮ ਨਹੀਂ ਕਰ ਰਹੀ। ਇਹ ਸਕੂਲ ਮਾਫੀਆ ਇੱਕ ਤਰ੍ਹਾਂ ਦਾ। ਇਹਨਾਂ ਨੇ ਕੀ ਕਰ ਰੱਖਿਆ, ਦੁਕਾਨਾਂ ਵੀ ਆਪਣੀਆਂ ਲਾਈ ਹੋਈਆਂ ਨੇ, ਉਹ ਕਹਿਣਗੇ ਫਲਾਣੀ ਦੁਕਾਨ ਤੇ ਜਾ ਕੇ ਕਿਤਾਬਾਂ ਲਓ, ਕਿਉਂ ਇਹਨਾਂ ਨੂੰ ਪਤਾ ਵੀ ਹੋਰ ਦੁਕਾਨਾਂ ਤੋਂ ਕਿਤਾਬਾਂ ਮਿਲਦੀਆਂ ਨਹੀਂ। ਤੇ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਜਿਹੜੀ ਇੱਕੋ ਬੁੱਕ ਹੋਣੀ ਚਾਹੀਦੀ, ਇੱਕੋ ਕਿਤਾਬਾਂ ਹੋਣੀ ਚਾਹੀਦੀ ਵੀ ਜਿਹੜੀ ਮਰਜ਼ੀ ਦੁਕਾਨ ਤੇ ਜਾ ਕੇ ਮਿਲ ਜੇ। ਇਹਦੇ ਵਿੱਚ ਵੀ ਕਰਪਸ਼ਨ ਹੈ ਜੀ, ਜਿਹੜੀ ਕਿਤਾਬ 200 ਦੀ ਉੱਥੇ 500 ਦੀ ਮਿਲ ਰਹੀ ਹੈ। ਮਾਂ-ਬਾਪਾਂ ਨੂੰ ਮਜਬੂਰ ਹੋਏ ਪਏ ਨੇ ਕਿ ਜੋ ਉਹਨਾਂ ਨੇ ਬੱਚਿਆਂ ਨੂੰ ਪੜ੍ਹਾਉਣਾ, ਵਧੀਆ ਐਜੂਕੇਸ਼ਨ ਦੇਣੀ, ਉਹਨਾਂ ਨੂੰ ਮਜਬੂਰੀ 'ਚ ਜਿਹੜੀ 2000 ਦੀਆਂ ਕਿਤਾਬਾਂ ਨੇ ਉਹ 10,000 ਦੀਆਂ ਲੈਣੀਆਂ ਪੈਂਦੀਆਂ ਨੇ। ਕਿ ਉਹ ਸਰਕਾਰਾਂ ਇਹ 'ਤੇ ਗੌਰ ਨਹੀਂ ਕਰ ਰਹੀਆਂ ਤੇ ਸਕੂਲ ਮਾਫੀਆ ਇਹ 'ਚ ਦਿਨ ਮੈਂ ਕਹਿੰਦਾ ਪੂਰੀ ਜਿਹੜੀ ਧੱਕੇਸ਼ਾਹੀ ਹੈ, ਲੁੱਟ ਖਸੁੱਟ ਹੋ ਰਹੀ ਹੈ ਮਾਂ-ਬਾਪਾਂ ਦੀ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਬਸ ਅਗਲਾ ਸੰਘਰਸ਼ ਇਹੀ ਹੈ, ਅਸੀਂ ਸਾਰੇ ਸਮੂਹ ਜਿਹੜੀ ਜਨਰਲ ਭਾਈਚਾਰਾ, ਬੀਸੀ ਭਾਈਚਾਰਾ, ਐਸਸੀ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਆਪਾਂ ਇਕੱਠੇ ਹੋ ਕੇ ਲੜੀਏ, ਕਿ ਜਿਹੜਾ 25% ਕੋਟਾ ਇਹ ਸਾਰੇ ਸਮਾਜਾਂ ਲਈ ਹੈ, ਚਾਹੇ ਉਹ ਜਨਰਲ ਨੇ, ਚਾਹੇ ਬੀਸੀ ਨੇ, ਚਾਹੇ ਐਸਸੀ ਨੇ, ਵੀ ਸਾਰੇ ਆਪਾਂ ਰਲ ਕੇ ਜਿਹੜੇ ਗਰੀਬ ਪਰਿਵਾਰ ਨੇ, ਗਰੀਬ ਬੱਚੇ ਨੇ, ਉਹਨਾਂ ਦੀ ਫ੍ਰੀ ਐਡਮਿਸ਼ਨਾਂ ਕਰਾਈਏ ਤਾਂ ਕਿ ਆਪਾਂ ਬੱਚਿਆਂ ਦਾ ਭਵਿੱਖ ਜਿਹੜਾ ਸੁਧਾਰ ਸਕੀਏ।
ਪੰਜਾਬ ਸਰਕਾਰ।